ਜੈ ਸ਼੍ਰੀ ਰਾਮ, ਸਭ ਨੂੰ ਮੇਰਾ ਸਲਾਮ, ਸਤਿ ਸ਼੍ਰੀ ਅਕਾਲ। ਮੈਂ ਐਡਵੋਕੇਟ ਰਵੀ ਵਿਨਾਇਕ, Human Rights Cell, Bharatiya Janata Party, district convener Jalandhar ਵੱਲੋਂ ਅੱਜ ਇੱਕ ਨਵੇਂ ਵਿਸ਼ੇ ਨੂੰ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਇਆ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਾਡੀਆਂ ਅੱਜ ਕੱਲ੍ਹ ਸੋਸ਼ਲ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ, ਉਹ ਬੜੀਆਂ ਹੀ ਚਰਮਰਾ ਗਈਆਂ ਨੇ। ਚਾਹੇ ਸਾਡੇ ਪਰਿਵਾਰਿਕ ਰਿਸ਼ਤਿਆਂ ਨੂੰ ਲੈ ਕੇ ਗੱਲ ਹੋਵੇ, ਚਾਹੇ ਭਾਈਚਾਰਾ ਹੋਵੇ, ਚਾਹੇ ਦੋਸਤ ਸੰਬੰਧੀ ਜਾਂ ਰਿਸ਼ਤੇਦਾਰਾਂ ਸੰਬੰਧੀ ਕੋਈ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ, ਉਹ ਸਾਡੇ ਤੋਂ ਦੂਰ ਹੁੰਦੀਆਂ ਚਲੀਆਂ ਜਾ ਰਹੀਆਂ ਨੇ। ਇਸ ਦਾ ਕੀ ਕਾਰਨ ਹੈ, ਇਸ ਦੇ ਬਾਰੇ ਕੁਝ ਅਸੀਂ ਚਰਚਾ ਕਰਾਂਗੇ। ਮੈਨੂੰ ਤਾਂ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਅਸੀਂ ਆਪਣੇ ਤੋਂ ਪਲ ਪਲ ਦੂਰ ਹੁੰਦੇ ਚਲੇ ਜਾ ਰਹੇ ਹਾਂ, ਹਰ ਦਿਨ ਦੂਰ ਹੁੰਦੇ ਚਲੇ ਜਾ ਰਹੇ ਹਾਂ, ਉਹਦਾ ਕਾਰਨ ਹੈ ਆਪਸੀ ਪ੍ਰੇਮ ਪਿਆਰ। ਆਪਸੀ ਪ੍ਰੇਮ ਪਿਆਰ ਦੇ ਨਾਲ ਇੱਕ ਦੂਜੇ ਦੀ ਗੱਲਾਂ ਨੂੰ ਨਾ ਸਮਝਣਾ ਔਰ ਇੱਕ ਦੂਜੇ ਦੀ ਗੱਲਾਂ ਨੂੰ ਵਧਾ ਚੜ੍ਹਾ ਕੇ ਲੋਕਾਂ ਸਾਹਮਣੇ ਪੇਸ਼ ਕਰਨਾ। ਜਿਸ ਤਰੀਕੇ ਨਾਲ ਕਿ ਅਸੀਂ ਨੂੰਹ ਸੱਸ ਦੇ ਰਿਸ਼ਤਾ ਲੈ ਲਈਏ ਕਿ ਅੱਜ ਕੱਲ੍ਹ ਦਾ ਜਿਹੜਾ ਨੂੰਹ ਸੱਸ ਦਾ ਰਿਸ਼ਤਾ ਹੈ, ਉਹ ਕਿਉਂ ਪੂਰੀ ਤਰ੍ਹਾਂ ਮੁਕੰਮਲ ਪੂਰਾ ਨਹੀਂ ਹੁੰਦਾ ਜਾਂ ਅੱਛੀ ਤਰ੍ਹਾਂ ਸਿਰੇ ਨਹੀਂ ਚੜ੍ਹ ਪਾਉਂਦਾ? ਕਿਉਂਕਿ ਨੂੰਹਾਂ ਕਹਿੰਦੀਆਂ ਨੇ ਕਿ ਮੈਨੂੰ ਸੱਸ ਕੁੜੀਆਂ ਦਾ ਪਿਆਰ ਨਹੀਂ ਦਿੰਦੀ ਤੇ ਸੱਸ ਕਹਿੰਦੀ ਹੈ ਕਿ ਇਹ ਮੇਰੇ ਨਾਲ ਮਾਵਾਂ ਵਰਗਾ ਪਿਆਰ ਨਹੀਂ ਦਿੰਦੀ। ਲੇਕਿਨ ਇਹ ਜਿਹੜੀ ਤਾੜੀ ਤੇ ਦੋਨਾਂ ਹੱਥਾਂ ਨਾਲ ਵੱਜਣੀ, ਇੱਕ ਹੱਥ ਨਾਲ ਨਹੀਂ ਵੱਜਣੀ। ਜਦ ਕਿ ਜਿਹੜੀਆਂ ਨੂੰਹਾਂ ਕਿਸੇ ਨੂੰ ਆਪਾਂ ਦੇਖੀਏ ਘਰੋਂ ਛੱਡ ਕੇ ਆਉਂਦੀਆਂ ਨੇ, ਆਪਣਾ ਘਰ-ਬਾਰ, ਭੈਣ ਭਰਾ, ਮਾਂ ਪਿਓ ਛੱਡ ਕੇ ਆਉਂਦੀਆਂ ਨੇ, ਤੇ ਇੱਥੇ ਅਗਲੇ ਘਰ ਆ ਕੇ ਸਾਡੀਆਂ ਜਿਹੜੀਆਂ ਮਾਵਾਂ ਨੇ, ਜਿਹੜੀਆਂ ਸੱਸ ਦਾ ਰੋਲ ਅਦਾ ਕਰਦੀਆਂ ਨੇ, ਨੂੰਹ ਨੂੰ ਬੜਾ ਪ੍ਰੇਮ ਪਿਆਰ ਨਾਲ ਰੱਖਦੀਆਂ ਨੇ ਜਾਂ ਨਹੀਂ ਰੱਖ ਪਾਉਂਦੀਆਂ, ਇਹ ਉਹਨਾਂ ਨੂੰ ਇੱਕ ਨਵੀਂ ਸੋਚ ਨੂੰ ਲੈ ਕੇ ਅੱਗੇ ਵਧਣਾ ਪਏਗਾ ਕਿ ਇਹ ਜੇ ਅਸੀਂ ਚੰਗੀ ਸੋਚ ਲੈ ਕੇ ਚੱਲਾਂਗੇ ਤਾਂ ਹੀ ਆਉਣ ਵਾਲਾ ਸਮਾਜ ਜਿਹੜਾ ਅਸੀਂ ਨਵਾਂ ਸਿਰਜਣਾ ਸ਼ੁਰੂ ਕਰਾਂਗੇ। ਕਿਉਂਕਿ ਮਾਂ ਨੇ ਹੀ ਘਰ ਸੰਭਾਲਣਾ ਹੈ, ਮਾਂ ਨੇ ਹੀ ਧੀ ਨੂੰ ਪਿਆਰ ਦੇਣਾ ਹੈ, ਪੁੱਤਰ ਨੂੰ ਪਿਆਰ ਦੇਣਾ ਹੈ। ਜਿੱਥੇ ਤੱਕ ਮੈਂ ਸਮਝਦਾ ਹਾਂ ਕਿ ਜੇ ਇਹ ਰਿਸ਼ਤਾ ਇੱਕ ਔਰਤ ਹੋਣ ਦੇ ਨਾਤੇ ਔਰਤ ਨਹੀਂ ਸਮਝਦੀ ਤੇ ਆਪਣੀ ਨੂੰਹਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ, ਟੌਰਚ ਕਰਦੀ ਹੈ, ਜਾਂ ਸਿੱਧੇ ਤੌਰ ਤੇ ਕਹਿ ਦਈਏ ਕਿ ਉਹਨੂੰ ਉਹਦਾ ਦਰਜਾ ਦੇਣ ਤੋਂ ਕਤਰਾਉਂਦੀ ਹੈ, ਤੇ ਮੇਰੇ ਹਿਸਾਬ ਨਾਲ ਇਸ ਤੋਂ ਕੋਈ ਮਾੜੀ ਗੱਲ ਹੋ ਨਹੀਂ ਸਕਦੀ। ਤਾਂ ਮੈਨੂੰ ਤਾਂ ਲੱਗਦਾ ਕਿ ਜੇ ਅਸੀਂ ਆਪਣੇ ਘਰ ਪਰਿਵਾਰ ਨੂੰ ਬਚਾਉਣਾ ਹੈ, ਆਪਣੇ ਰਿਸ਼ਤੇਦਾਰ ਨੂੰ ਬਚਾਉਣਾ ਹੈ, ਉਹਦੇ 'ਚ ਹਸਬੈਂਡ ਵਾਈਫ ਦਾ ਰੋਲ ਇੰਨਾ ਨਹੀਂ ਹੈਗਾ, ਹੈਗਾ ਤੇ ਹੈ, ਕਿਉਂਕਿ ਉਹਨਾਂ ਨੇ ਵੀ ਇਹਦੇ ਵਿੱਚ ਇੱਕ ਆਪਣਾ ਯੋਗਦਾਨ ਪਾਉਣਾ ਹੈ, ਲੇਕਿਨ ਮਾਂ ਪਿਓ ਨੂੰ ਵੀ ਚਾਹੀਦਾ ਕਿ ਜਿਹੜੀ ਧੀ, ਜਿਹੜੀ ਕੁੜੀ ਆਪਣੇ ਘਰ ਪਰਿਵਾਰ ਨੂੰ ਛੱਡ ਕੇ ਆਈ ਹੈ, ਉਹਨੂੰ ਇਸ ਤਰੀਕੇ ਨਾਲ ਜਤਾਇਆ ਜਾਵੇ ਕਿ ਇਹ ਵੀ ਤੇਰਾ ਆਪਣਾ ਘਰ ਹੈ, ਅਸੀਂ ਵੀ ਤੇਰੇ ਹਾਂ। ਔਰ ਉਹਨੂੰ ਉਹ ਚੀਜ਼ ਦੀ ਘਾਟ ਮਹਿਸੂਸ ਨਾ ਹੋਵੇ ਕਿ ਉਹ ਆਪਣੇ ਭੈਣ ਭਰਾ ਨੂੰ ਛੱਡ ਕੇ ਆਈ, ਮਾਂ ਪਿਓ ਨੂੰ ਛੱਡ ਕੇ ਆਈ ਹੈ। ਦਿਓਰ ਜੇਠ ਨੂੰ ਚਾਹੀਦਾ ਕਿ ਭਰਾਵਾਂ ਵਰਗਾ ਪਿਆਰ ਹੋਵੇ ਤੇ ਮਾਂ ਪਿਓ ਨੂੰ ਚਾਹੀਦਾ ਕਿ ਕੁੜੀਆਂ ਵਰਗਾ ਪਿਆਰ ਦੇਣ, ਤਾਂ ਜੋ ਆਪਣੇ ਘਰ ਪਰਿਵਾਰ ਨੂੰ ਟੁੱਟਣ ਤੋਂ ਬਚਾ ਸਕਣ। ਮੈਂ ਤਾਂ ਆਪਣੇ ਸਮਾਜ ਨੂੰ ਇਹੀ ਦਰਖਾਸਤ ਕਰਾਂਗਾ ਕਿ ਪਹਿਲ ਆਪਣੇ ਘਰ ਤੋਂ ਕੀਤੀ ਜਾਵੇ ਤੇ ਜਿਨ੍ਹਾਂ ਦੇ ਘਰਾਂ 'ਚ ਇਹ ਪ੍ਰੋਬਲਮਸ ਹੈਗੀਆਂ, ਉਹਨਾਂ ਨੂੰ ਸਮਝਾਇਆ ਜਾਵੇ ਵੀ ਜੇ ਅਸੀਂ ਇਸ ਤਰੀਕੇ ਨਾਲ ਚੱਲਾਂਗੇ ਤਾਂ ਸਾਡਾ ਸਮਾਜ ਜਿਹੜਾ ਹੈ ਦੁਖੀ ਹੋਏਗਾ। ਉਹ ਕੋਈ ਚੰਗਾ ਅਸੀਂ ਉਹਨੂੰ ਸੰਦੇਸ਼ ਨਹੀਂ ਦੇ ਪਾਵਾਂਗੇ ਕਿ ਅਸੀਂ ਆਪਣੇ ਆਪ ਨੂੰ ਸਮਝੀਏ ਕਿ ਅਸੀਂ ਪੜ੍ਹੇ ਲਿਖੇ ਵੀ ਹਾਂ ਜਾਂ ਨਹੀਂ ਪੜ੍ਹੇ ਲਿਖੇ, ਲੇਕਿਨ ਮੇਰੀ ਉਮਰ ਜ਼ਿਆਦਾ ਹੈ, ਮੈਂ ਸਿਆਣੀ ਬਹੁਤ ਹਾਂ ਜਾਂ ਮੈਂ ਸਿਆਣਾ ਬਹੁਤ ਹਾਂ। ਸਿਆਣਪ ਇਸ ਵਿੱਚ ਹੈ ਕਿ ਜਿਹੜਾ ਜੀਅ ਘਰ ਆਵੇ, ਉਹਨੂੰ ਦਿਲ ਜਾਨ ਨਾਲ ਲਗਾ ਕੇ ਰੱਖੋ, ਉਹਨੂੰ ਪੂਰਾ ਪਿਆਰ ਦਿਓ, ਸਤਿਕਾਰ ਦਿਓ, ਤਾਂ ਕਿ ਉਹ ਤੁਹਾਡੇ ਨਾਲ ਵੀ ਉਸੇ ਤਰੀਕੇ ਨਾਲ ਪਿਆਰ ਨਾਲ ਪੇਸ਼ ਆ ਸਕੇ। ਜੈ ਹਿੰਦ, ਬੰਦੇ ਮਾਤਰਮ।